ਜੋਤਾ ਖੜਾ ਹੋਈ ਸਿੱਧਾ ਹੋ ਕੇ। ਜੋਤੇ ਨੇ ਆਹੀ ਵਾਲੀ ਡਰੈਸ ਪਾਈ ਆ ਜਿਹੜੀ ਉਹਦੇ ਨਾਲ ਵਿਆਹ 'ਚ ਪਾਈ ਸੀ, ਦਿਖਾ ਨਹੀਂ ਰਿਹਾ। ਕਹਿੰਦਾ ਮੈਂ ਆਹ ਵਾਲੀ ਡਰੈਸ ਪਾ ਕੇ ਜਾਣੀ ਆ। ਅਸੀਂ ਤਿਆਰ ਹੋ ਗਏ, ਅਸੀਂ ਘਰੋਂ ਨਿਕਲਣਾ ਸੀ ਅੱਠ ਵਜੇ, ਪੌਣੇ ਗਿਆਰਾਂ ਹੋ ਗਏ, ਹਜੇ ਤੱਕ ਗੱਡੀ ਵਾਲਾ ਨਹੀਂ ਆਇਆ। ਅਸੀਂ ਗੱਡੀ ਵਾਲੇ ਨੂੰ ਉਡੀਕ ਰਹੇ ਹਾਂ। ਤੁਹਾਨੂੰ ਵੀ ਪਤਾ ਪਿੰਡ ਕਿੰਨੀ ਦੂਰ ਆ ਤੇ ਕਿੰਨੀ ਦੂਰ ਅਸੀਂ ਜਾਣਾ, ਲੇਟ ਹੋ ਜਾਣਾ। ਤਿਆਰ ਤੁਰ ਹੋ ਗਿਆ, ਕਾਕਾ ਵੀ ਤਿਆਰ ਹੋ ਗਿਆ। ਅੱਠ ਵਜੇ ਦਾ ਟਾਈਮ ਸੀ, ਗੱਡੀ ਵਾਲਾ ਹਜੇ ਤੱਕ ਨਹੀਂ ਆਇਆ ਸੀ, ਪੌਣੇ ਗਿਆਰਾਂ ਹੋ ਗਏ। ਉਧਰ ਦੇਖੋ, ਪੌਣੇ ਗਿਆਰਾਂ ਹੋ ਗਏ, ਅਸੀਂ ਵੇਟ ਕਰ ਰਹੇ ਹਾਂ ਗੱਡੀ ਦਾ।
ਉਹਨੇ ਚਿਰ ਨੂੰ ਤਾਂ ਰਾਤ ਵੀ ਨਹੀਂ ਹੋ ਜਾਣੀ ਆ।
ਹਮ
ਉਹਨੇ ਚਿਰ ਨੂੰ ਤਾਂ ਰਾਤ ਵੀ ਹੋ ਜਾਣੀ ਆ।
ਹਾਂ, ਮੇਰਾ ਪੁੱਤ, ਮੇਰਾ ਪੁੱਤ ਬਹੁਤ ਘੈਂਟ ਲੱਗਦਾ। ਕਹਿੰਦੀ ਮੈਂ ਆਹੀ ਲਹਿੰਗਾ ਪਾਉਣਾ, ਮੈਂ ਦੂਜਾ ਸੂਟ ਨਹੀਂ ਪਾਉਣਾਗਾ।
ਉਹਨੇ ਚਿਰ ਨੂੰ ਰਾਤ ਵੀ ਹੋ ਜਾਣੀ ਆ।
ਹਮ ਅਸੀਂ ਸਮਾਨ ਸਮੂਨ ਤਿਆਰ ਕਰਕੇ ਕੱਦੇ ਬੈਠੇ ਪਹਿਲਾਂ ਅਸੀਂ ਆਏ ਨਹੀਂ। ਅੱਛਾ, ਆਈ ਨਹੀਂ। ਹਾਂਜੀ, ਜੋਤ ਚੱਕੀ ਖੜਾ ਮਨੀ ਦਾ ਗਿਫਟ। ਕਹਿੰਦੀ ਮਨੀ ਨੂੰ ਗਿਫਟ ਜਾ ਕੇ ਮੈਂ ਦਊਂਗੀ, ਰਸਤੇ 'ਚ ਵੀ ਮੈਂ ਹੀ ਫੜ ਕੇ ਲਿਜਾਊਂ, ਕਿਸੇ ਨੇ ਹੱਥ ਨਹੀਂ ਲਾਉਣਾ, ਮੇਰੀ ਭੈਣ ਦਾ ਗਿਫਟ ਆ। ਮੈਂ ਵੀ ਤਿਆਰ ਹੋ ਗਈ ਹਾਂ। ਅਸੀਂ ਤਿਆਰ ਤਿਉਰ ਹੋ ਕੇ ਗੱਡੀ ਵਾਲੇ ਦਾ ਕਰ ਰਹੇ ਹਾਂ ਵੇਟ, ਜਿੰਦੇ ਜੁੰਦੇ ਲਾ ਕੇ ਬਾਹਰ ਬੈਠੇ ਹਾਂ ਬਰਾਂਡੇ 'ਚ ਵੀ ਗੱਡੀ ਵਾਲਾ ਆਉਂਦਾ ਹੀ ਹੋਊਗਾ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ। ਪਿੰਡ ਪਹੁੰਚੇ ਨੂੰ ਤਾਂ ਕਾਫੀ ਦੇਰ ਹੋ ਗਈ ਆ। ਮਨੀ ਮੇਰਾ ਚੀਜ਼ੀ ਖਾ ਰਿਹਾ, ਜੋਤਾ ਸ਼ੀਸ਼ੀ ਪੀ ਰਿਹਾ। ਮੈਂ ਪੈ ਗਈ ਸੀ ਆ ਕਿ ਮੈਨੂੰ ਨੀਂਦ ਆ ਗਈ, ਮੈਂ ਚਾਹ ਚੂਹ ਪੀ ਕੇ ਸੋ ਗਈ ਤੇ ਹੁਣੇ ਉੱਠੀ ਹਾਂ ਬਸ। ਬਾਹਰ ਦੇਖੋ ਕਿੰਨਾ ਜ਼ਿਆਦਾ ਹਨੇਰਾ ਹੋ ਚੁੱਕਿਆ। ਮੰਮੀ ਕਹਿੰਦੀ ਚਾਹ ਬਣਾਉਂਦੀ ਹਾਂ, ਮੈਂ ਕਿਹਾ ਚਾਹ ਨਹੀਂ ਪੀਣੀ, ਵੀ ਚਾਹ ਪੀਣ ਦਾ ਟਾਈਮ ਨਹੀਂ, ਅਸੀਂ ਜਾਂਦੇ ਹਾਂ, ਹਨੇਰਾ ਬਹੁਤ ਜ਼ਿਆਦਾ ਹੋ ਗਿਆ, ਸਰਦੀਆਂ ਦੇ ਦਿਨ ਆ, ਧੁੰਦ ਪੈਂਦੀ ਆ। ਹਾਂਜੀ, ਸਾਨੂੰ ਬਹੁਤ ਹੋ ਚੁੱਕਿਆ ਹਨੇਰਾ, ਅਸੀਂ ਹੁਣ ਵਾਪਸੀ ਜਾ ਰਹੇ ਹਾਂ ਲੁਧਿਆਣੇ ਨੂੰ। ਇੰਨਾ ਜ਼ਿਆਦਾ ਹਨੇਰਾ ਹੋ ਗਿਆ ਵੀ ਕੁਛ ਨਹੀਂ ਦਿਸ ਰਿਹਾ। ਇੱਕ ਸਰਦੀਆਂ ਦੇ ਦਿਨਾਂ ਧੁੰਦ ਵੀ ਥੋੜ੍ਹੀ ਥੋੜ੍ਹੀ ਪੈ ਰਹੀ ਆ। ਬਹੁਤਾ ਹੀ ਹਨੇਰਾ ਹੋ ਗਿਆ ਸਾਨੂੰ ਅੱਜ। ਜੋਤਾ ਮੇਰਾ ਲੱਗਿਆ ਬਰਗਰ ਖਾਣ, ਸਬਜ਼ੀਆਂ ਸਾਰਾ ਕੁਝ ਕੱਢ ਦੇਣਾ, ਟਿੱਕੀ ਤੇ ਨਿਊਡਲ ਖਾਣਾ, ਪਨੀਰ ਖਾਣਾ, ਐ ਫੋਲ ਫੋਲ ਕੇ ਖਾਂਦੀ ਹੁੰਦੀ ਆ ਬਰਗਰ। ਨਾਲੇ ਫੋਨ ਦੇਖ ਰਿਹਾ, ਨਾਲੇ ਬਰਗਰ ਖਾ ਰਿਹਾ। ਦਸ ਵੱਜਣ 'ਚ ਪੰਜ ਮਿੰਟ ਰਹਿ ਗਏ ਨੇ। ਅਸੀਂ ਸਾਢੇ ਨੌ ਵਜੇ ਆ ਗਏ ਸੀ ਪਿੰਡ ਤੋਂ, ਬਸ ਆਏ। ਹੁਣ ਇੰਨੀ ਠੰਡ ਲੱਗ ਰਹੀ ਸੀ ਨਾ, ਸਵੇਰੇ ਦੋਜੀ ਤੋਂ ਦੁੱਧ ਲੈ ਕੇ ਰੱਖ ਗਈ, ਮੈਂ ਕੁਛ ਨਹੀਂ ਕੀਤਾ। ਬਸ ਹੁਣ ਦੁੱਧ ਨੂੰ ਉਬਾਲੀ ਤੋਂ ਉਬਾਲੀ ਨੂੰ ਦੁੱਧ ਰੱਖਿਆ ਗੈਸ 'ਤੇ, ਦੁੱਧ ਨੂੰ ਉਬਾਲੀ ਆ ਜੋ ਗੈਸ ਘੱਟ ਕਰਕੇ ਰੱਖ ਦਿੰਦੀ ਹਾਂ, ਦੁੱਧ ਕੱਢ ਦੂਗਾ, ਕਿਉਂਕਿ ਮੈਨੂੰ ਕੜਿਆ ਹੋਇਆ ਦੁੱਧ ਜ਼ਿਆਦਾ ਪਸੰਦ ਆ। ਇੱਕ ਤਾਂ ਕੜੇ ਹੋਏ 'ਤੇ ਮਲਾਈ ਆ ਜਾਂਦੀ ਆ, ਇੱਕ ਚਾਹ ਚੂਹ ਗਾੜ੍ਹੀ ਬਣਦੀ ਹੈ, ਹੈ ਨਾ। ਮਲਾਈ ਦਾ ਲਾਲਚ ਮੈਨੂੰ ਐਂ ਹੁੰਦਾ ਵੀ ਮੈਂ ਘਿਓ ਬਣਾਉਂਦੀ ਹਾਂ ਦੇਸੀ ਘਰੇ, ਤਾਂ ਕਰਕੇ ਅਸੀਂ ਲੇਟ ਹੀ ਹੋ ਗਏ ਆ, ਕਿਉਂਕਿ ਮੇਰੀ ਵੀ ਕੁਛ ਤਬੀਅਤ ਖਰਾਬ ਹੋ ਗਈ ਸੀ ਰਸਤੇ 'ਚ, ਮੈਨੂੰ ਉਲਟੀਆਂ ਲੱਗ ਗਈਆਂ। ਫਿਰ ਜਿਹੜਾ ਡਰਾਈਵਰ ਸੀ ਨਾ, ਜਿਹੜਾ ਅਸੀਂ ਗੱਡੀ 'ਚ ਗਏ ਆ, ਉਹਨੇ ਇੱਕ ਗੋਲੀ ਦੱਸੀ ਵੀ ਮੈਡਮ ਤੁਸੀਂ ਇਹ ਲੈ ਲਓ। ਫਿਰ ਇੱਕ ਮੈਡੀਕਲ ਆਏ ਰਸਤੇ 'ਤੇ, ਰਸਤੇ 'ਚ ਇੱਕ ਮੈਡੀਕਲ 'ਤੇ ਅਸੀਂ ਰੁਕੇ ਹਾਂ। ਉੱਥੋਂ ਫਿਰ ਕਾਕੇ ਨੇ ਮੈਨੂੰ ਗੋਲੀਆਂ ਦਾ ਪੱਤਾ ਲਿਆ ਕੇ ਦਿੱਤਾ, ਚਾਰ ਗੋਲੀਆਂ ਲਿਆਏ, ਮੈਂ ਇੱਕ ਗੋਲੀ ਲੈ ਲਈ। ਉਸ ਤੋਂ ਬਾਅਦ ਮੈਨੂੰ ਉਲਟੀ ਨਹੀਂ ਆਈ, ਬਿਲਕੁਲ ਸਹੀ ਹੋ ਗਈ। ਪਤਾ ਨਹੀਂ ਕਿਉਂ ਮੈਨੂੰ ਰਾਤ ਤੋਂ ਹੀ ਹੋ ਰਿਹਾ, ਰਾਤ ਵੀ ਥੋੜ੍ਹੀ ਥੋੜ੍ਹੀ ਉਲਟੀ ਆ ਰਹੀ ਸੀ। ਮੈਂ ਸੁਬਾਹ ਸਾਢੇ ਚਾਰ ਸੁੱਤੀ ਹਾਂ, ਰਾਤ ਵੀ ਮੈਂ ਕਈ ਵਾਰ ਉਲਟੀ ਕਰਤੀ ਆ।
ਕੁਛ ਐਸਾ ਖਾਧਾ ਵੀ ਨਹੀਂ ਮੈਂ, ਪਤਾ ਨਹੀਂ ਕੀ ਹੋਇਆ। ਫਿਰ ਅੱਜ ਗੱਡੀ 'ਚ ਤਾਂ ਬਹੁਤ ਜ਼ਿਆਦਾ ਉਲਟੀਆਂ ਕਰਦੀ ਗਈਆਂ ਸਾਰੇ ਦਾ ਮੈਂ। ਫਿਰ ਉਸ ਤੋਂ ਬਾਅਦ ਉਲਟੀ ਨਹੀਂ ਆਈ ਮੈਨੂੰ। ਫਿਰ ਜਦੋਂ ਪਿੰਡ ਗਈਆਂ, ਇੰਨੀ ਜ਼ਿਆਦਾ ਨੀਂਦ ਆਈ, ਇੰਨੀ ਜ਼ਿਆਦਾ ਨੀਂਦ ਆਈ ਨਾ, ਕਾਲੇ ਵੀਰੇ ਹੋਣੀ, ਕਮਲਜੀਤ, ਸਾਰੇ ਮੇਰੇ ਕੋਲੇ ਬੈਠੇ, ਦਰਸ਼ਨ ਵੀਰਾ, ਮੈਂ ਕਿਸੇ ਨਾਲ ਗੱਲ ਨਹੀਂ ਕਰ ਰਹੀ, ਉਹ ਬੈਠੇ ਮੇਰੇ ਮੂੰਹ ਨਹੀਂ ਦੇਖੀ ਜਾ ਰਿਹਾ, ਕੁਛ ਬੋਲੂਗੀ, ਸਾਨੂੰ ਕੋਈ ਪੁੱਛੂ, ਮੈਂ ਉੱਥੇ ਅੱਖਾਂ ਹੀ ਮੀਚੀ ਜਾ ਰਹੀ ਹਾਂ ਕਬੂਤਰ ਵਾਂਗੂ ਹੈ। ਮੈਂ ਉੱਥੇ ਜਾ ਕੇ ਸੌ ਗਈ ਆਰਾਮ ਨਾਲ, ਸਾਰੇ ਬੈਠੇ ਰਹੇ ਬੈਠੇ ਰਹੇ, ਮੈਂ ਵਿੱਚ ਬੈਠੀ ਬੈਠੀ ਇੰਨਾ ਕੰਟਰੋਲ ਕੀਤਾ, ਮੈਂ ਆਪਣੇ ਆਪ 'ਤੇ ਇੰਨਾ ਕੰਟਰੋਲ ਕੀਤਾ ਵੀ ਨਾ ਸੋਵਾਂ, ਮੈਂ ਆਈ ਹਾਂ ਕੋਈ ਗੱਲ ਕਰ ਲਵਾਂ। ਉਹ ਪਤਾ ਨਹੀਂ ਤਾਂ ਗੋਲੀ ਦੇ ਵਿੱਚ ਕੋਈ ਨਸ਼ਾ ਸੀ ਜਾਂ ਕੀ ਸੀ, ਉਹ ਗੋਲੀ ਨਾਲ ਨੀਂਦ ਆ ਰਹੀ ਸੀ, ਇੰਨੀ ਨੀਂਦ ਆਈ, ਮੈਂ ਜਾ ਕੇ ਉੱਥੇ ਸੌ ਗਈ ਹਾਂ। ਮੈਂ ਉੱਠੀ ਹਾਂ ਪੰਜ ਵਜੇ, ਜਦ ਕਿ ਅਸੀਂ ਵਾਪਸੀ ਆਉਣਾ। ਚਾਹ ਚੂਹ ਪੀ ਕੇ, ਚਾਹ ਪੀ ਕੇ ਸੌ ਗਈ ਹਾਂ ਮੈਂ। ਕਮਲਜੀਤ ਨੇ ਦੋ ਤਿੰਨ ਵਾਰ ਆ ਕੇ ਪੁੱਛਿਆ ਰੋਟੀ, ਮੈਂ ਕਿਹਾ ਖਾਂਦੇ ਹਾਂ ਖਾਂਦੇ ਹਾਂ ਕਰਕੇ ਮੈਂ ਗੱਲ ਟਾਲਦਾ ਨਹੀਂ ਸੀ ਅਤੇ ਮੇਰੀ ਅੱਖਾਂ ਨਹੀਂ ਸੀ ਖੁੱਲ੍ਹਦੀਆਂ। ਰੋਟੀ ਮੈਂ ਹੰਗਾਰਾ ਵੀ ਕਦੋਂ ਦਿੰਦੀ, ਮੈਂ ਫਿਰ ਸੌ ਗਈ ਹਾਂ। ਫਿਰ ਅਸੀਂ ਛੇ ਕੁ ਸੱਤ ਵਜੇ ਰੋਟੀ ਖਾਧੀ, ਉੱਥੇ ਬਹੁਤ ਹਨੇਰੇ ਤੁਰੇ ਹਾਂ ਅਸੀਂ ਉੱਥੋਂ, ਬਹੁਤ ਹਨੇਰਾ ਹੋ ਗਿਆ ਸਾਨੂੰ। ਘਰੋਂ ਵੀ ਅਸੀਂ ਲੇਟ ਗਏ। ਘਰੋਂ ਸਾਡਾ ਅੱਠ ਵਜੇ ਦਾ ਟਾਈਮ ਸੀ ਵੀ ਅਸੀਂ ਅੱਠ ਵਜੇ ਜਾਣਾ, ਅਤੇ ਡਰਾਈਵਰ ਪਹੁੰਚਿਆ ਸਾਡੇ ਕੋਲ ਗੱਡੀ ਵਾਲਾ ਗਿਆਰਾਂ ਵਜੇ, ਸਾਢੇ ਗਿਆਰਾਂ ਅਸੀਂ ਘਰੋਂ ਤੁਰੇ ਅਸੀਂ ਅੱਠ ਵਜੇ ਤਿਆਰ ਹੋ ਕੇ ਜਿੰਦੇ ਜੁੰਦੇ ਲਾ ਕੇ ਬਾਹਰ ਬਰਾਂਡੇ 'ਚ ਬੈਠ ਗਏ ਸੀ ਵੀ ਅੱਠ ਵਜੇ ਦਾ ਟਾਈਮ ਆ, ਉਹਨੇ ਆ ਜਾਣਾ। ਅਸੀਂ ਅੱਠ ਵਜੇ ਨੂੰ ਫੋਨ ਕਰਤਾ ਵੀ ਅਸੀਂ ਤਿਆਰ ਹੋ ਗਏ ਹਾਂ। ਜਿਹਨੂੰ ਫੋਨ ਕੀਤਾ ਉਹ ਆਪ ਤਾਂ ਆਇਆ ਨਹੀਂ, ਉਹਨੇ ਦੂਜਾ ਬੰਦਾ ਭੇਜਿਆ ਕੋਈ, ਉਹ ਕਿਤੇ ਗਿਆ ਹੋਇਆ ਸੀਗਾ। ਅਸੀਂ ਸਾਢੇ ਗਿਆਰਾਂ ਤੁਰੇ ਆ। ਫਿਰ ਸਰਦੀਆਂ ਦੇ ਦਿਨ ਆ, ਤੁਹਾਨੂੰ ਪਤਾ ਛੋਟੇ ਦਿਨ ਨੇ, ਧੁੰਦਾਂ ਧੰਦਾਂ ਵੀ ਪੈਣ ਲੱਗ ਜਾਂਦੀਆਂ। ਪੂਰੇ ਰਸਤੇ ਮੈਂ ਸੁੱਤੀ ਆਈ ਹਾਂ, ਮੈਨੂੰ ਕੋਈ ਵੀ ਹੋਸ਼ ਨਹੀਂ ਸੀ। ਹੁਣ ਵੀ ਇੰਨੀਆਂ ਅੱਖਾਂ ਮਿਚ ਰਹੀਆਂ ਨੇ, ਮੈਂ ਧੱਕੇ ਨਾਲ ਜਾਗ ਰਹੀ ਹਾਂ ਕਿ ਮੇਰਾ ਗੈਸ ਦਾ ਦੁੱਧ ਰੱਖਿਆ, ਇੱਕ ਜੋਤ ਦਾ ਹੋਮਵਰਕ ਕਰਾਉਣਾ ਹਜੇ ਸਕੂਲ ਦਾ, ਫਿਰ ਉਸ ਕਰਕੇ ਮੈਂ ਹੁਣ ਜਾਗ ਰਹੀ ਹਾਂ, ਬਹੁਤ ਔਖੀ ਜਾਗ ਰਹੀ ਹਾਂ ਮੈਂ। ਰੋਟੀ ਬਣਾਉਣ ਦੀ ਵੀ ਹਿੰਮਤ ਨਹੀਂ ਸੀ। ਬਰਗਰ ਬੁਰਗਰ ਲਿਆਂਦੇ ਤੇ ਕਾਕੇ ਦੇ ਬਰਗਰ ਆ ਪਏ ਆ, ਬਰਗਰ ਤੇ ਲਿਮਕਾ। ਮੈਂ ਆਪਣਾ ਖਾ ਲਿਆ ਤੇ ਜੋਤ ਆਪਣਾ ਖਾ ਰਹੀ ਹੈ ਬੈਠੀ। ਮੇਰਾ ਸਕੂਲ ਦਾ ਹੋਮਵਰਕ ਕਰਨੇ ਵਾਲਾ, ਵਾਹਿਗੁਰੂ ਜੀ, ਇਹਦਾ ਸਕੂਲ ਦਾ ਹੋਮਵਰਕ ਕਰਨੇ ਵਾਲਾ, ਹੋਮਵਰਕ ਕਰਾਉਣਾ। ਜਦੋਂ ਦੁੱਧ ਨੂੰ ਉਬਾਲੀ ਆ ਗਈ ਸੋ ਜਾਣਾ ਮੈਂ, ਨਾ ਭਾਂਡਾ ਨਾ ਠੀਕਰ ਕੁਛ ਨਹੀਂ ਕਰਨਾ। ਚਾਹ ਪੀਣ ਦਾ ਦਿਲ ਬਹੁਤ ਆ, ਪਰ ਦੇਖੂੰਗੀ ਹਿੰਮਤ ਪਈ ਤਾਂ ਬਣਾ ਲੂੰਗੀ, ਜੇ ਜੋਤ ਨੇ ਚਾਹ ਮੰਗੀ ਫਿਰ ਮੈਂ ਇਹਦੇ ਬਹਾਨੇ ਬਣਾ ਲੂੰਗੀ, ਨਹੀਂ ਮੈਂ ਸੋ ਜਾਣਾ। ਮੈਨੂੰ ਇੰਨੀ ਨੀਂਦ ਆ ਰਹੀ, ਇੰਨੀਆਂ ਅੱਖਾਂ ਮਿਚ ਰਹੀਆਂ ਨੇ ਨਾ, ਪਤਾ ਨਹੀਂ ਕੀ ਹੋਇਆ ਵੀ ਜ਼ਿਆਦਾ ਉਲਟੀਆਂ ਕਰਨ ਕਰਕੇ ਨੀਂਦ ਆ ਰਹੀ ਹੈ ਜਾਂ ਵੈਸੇ ਉਹ ਜਿਹੜੀ ਗੋਲੀ ਖਾਧੀ ਸੀ ਉਹਦੇ ਕਰਕੇ ਨੀਂਦ ਆ ਰਹੀ ਹੈ। ਗੋਲੀ ਇੰਨੀ ਵਧੀਆ ਸੀ, ਮੈਂ ਉੱਥੇ ਪਿੰਡ ਵੀ ਰੋਟੀ ਰੱਜ ਕੇ ਖਾਧੀ ਹੈ, ਰੱਜ ਕੇ ਰੋਟੀ ਖਾ ਕੇ ਰਸਤੇ 'ਚ ਬਿਲਕੁਲ ਵੀ ਬਿਲਕੁਲ ਵੀ ਨਹੀਂ ਮੈਨੂੰ ਉਲਟੀ ਵਰਗਾ ਹੋਇਆ। ਉਹ ਮੈਨੂੰ ਕਹਿੰਦਾ ਸੀ ਵੀ ਮੈਡਮ ਇਹ ਦਵਾਈ ਬਹੁਤ ਵਧੀਆ ਹੈ, ਕਿਤੇ ਵੀ ਪਹਾੜੀ ਇਲਾਕੇ 'ਚ ਜਾਣਾ ਇੱਕ ਗੋਲੀ ਲੈ ਜਾਓ, ਬੱਚੇ ਨੂੰ ਅੱਧੀ ਦੇ ਦਿਓ, ਜ਼ਿਆਦਾ ਛੋਟਾ ਤਾਂ ਬੱਚੇ ਨੂੰ ਚੌਥਾ ਹਿੱਸਾ ਦੇ ਦਿਓ, ਕਹਿੰਦਾ ਉਲਟੀ ਨਹੀਂ ਆਊਗੀ, ਜਿੰਨਾ ਮਰਜ਼ੀ ਖਾਂਦੇ ਪੀਂਦੇ ਜਾਓ। ਇਸ ਗੱਲ ਨੂੰ ਤਾਂ ਮੈਂ ਮੰਨਦੀ ਹਾਂ, ਪਰ ਨੀਂਦ ਨੇ ਬਸ ਕਰਾਈ ਪਈ ਆ। ਇੰਨੀ ਅੱਖਾਂ ਮਿਚ ਰਹੀਆਂ, ਇੰਨੀਆਂ ਅੱਖਾਂ ਮਿਚ ਰਹੀਆਂ, ਬਹੁਤ ਜ਼ਿਆਦਾ। ਜਾਂਦੇ ਨੂੰ ਵੱਡੀ ਭਾਬੀ ਵੀ ਵਿਚਾਰੀ ਬਿਮਾਰ, ਉਹਦੇ ਵੀ ਬੋਤਲਾਂ ਬਾਤਲਾਂ ਲੱਗਣ ਲੱਗੀਆਂ ਹੋਈਆਂ, ਉਹਦੀ ਵੀ ਬੁਰੀ ਹਾਲਤ ਹੋਈ ਪਈ ਸੀ ਬਹੁਤ ਜ਼ਿਆਦਾ।
ਉਹਨੂੰ ਇਨਫੈਕਸ਼ਨ ਸੀਗਾ, ਜਦੋਂ ਉਹਦਾ ਪਿੱਤਾ ਕੱਢਿਆ ਹੋਇਆ ਨਾ, ਉਹਦੇ ਕਰਕੇ ਇਨਫੈਕਸ਼ਨ ਹੋ ਜਾਣਾ। ਕੁਛ ਇਨਫੈਕਸ਼ਨ ਤੋਂ ਜ਼ਿਆਦਾ ਮੈਨੂੰ ਲੱਗਿਆ ਸੀ ਵੀ ਇਨਫੈਕਸ਼ਨ ਨਹੀਂ, ਉਹਨੂੰ ਟੈਨਸ਼ਨ ਸੀਗੀ। ਸਾਰੇ ਕਹਿੰਦੇ ਸੀ ਵੀ ਇਨਫੈਕਸ਼ਨ ਆ, ਇਹਨੂੰ ਬਿਮਾਰ ਆ ਇਹ, ਤਾਂ ਬੋਤਲਾਂ ਲੱਗ ਰਹੀ ਹੈ, ਪਰ ਮੈਨੂੰ ਇਨਫੈਕਸ਼ਨ ਨਹੀਂ, ਮੈਨੂੰ ਲੱਗੀ ਸੀ ਟੈਨਸ਼ਨ ਉਹਨੂੰ। ਮੈਨੂੰ ਇਹ ਲੱਗਾ ਵੀ ਇਹਨੂੰ ਇਨਫੈਕਸ਼ਨ ਨਹੀਂ, ਇਹਨੂੰ ਟੈਨਸ਼ਨ ਆ, ਕਿਉਂਕਿ ਉਹ ਮਾਂ ਹੈ, ਮੈਂ ਵੀ ਮਾਂ ਹੈ ਸਮਝਦੀ ਹਾਂ। ਕਿਉਂਕਿ ਹੁਣ ਜਿਵੇਂ ਗੁਰਪ੍ਰੀਤ ਕੈਨੇਡਾ ਜਾ ਰਹੀ ਆ, ਇਸੇ ਕਰਕੇ ਅਸੀਂ ਗਏ ਸੀਗੇ ਕਿ ਗੁਰਪ੍ਰੀਤ ਨੇ ਕੈਨੇਡਾ ਜਾਣਾ ਵੀ ਉਹਨੂੰ ਮਿਲਣ ਗਏ ਸੀ ਅਸੀਂ ਅੱਜ। ਵੱਡੇ ਵੀਰੇ ਦੀ ਕੁੜੀ ਨੇ ਕੈਨੇਡਾ ਜਾਣਾ, ਉਹ ਮਾਂ ਹੈ ਨਾ, ਉਹਨੇ ਇੱਕ ਵਾਰ ਵੀ ਕਦੇ ਵੀ ਨਾ ਕੁੜੀ ਨੂੰ ਅੱਖਾਂ ਤੋਂ ਪਰੇ ਨਹੀਂ ਕਰਿਆ, ਨਾ ਕੁੜੀ ਨੂੰ ਨਾ ਮੁੰਡੇ ਨੂੰ। ਉਹ ਆਪਣੇ ਬੱਚੇ ਅੱਖਾਂ ਤੋਂ ਪਰੇ ਨਹੀਂ ਕਰਦੀ, ਬਹੁਤ ਜ਼ਿਆਦਾ ਪਿਆਰ ਕਰਦੀ ਹੈ ਬੱਚਿਆਂ ਦਾ। ਅਤੇ ਹੁਣ ਉਹਨੂੰ ਇਹ ਟੈਨਸ਼ਨ ਹੋਣੀ ਆ ਵੀ ਕੁੜੀ ਕੈਨੇਡਾ ਚੱਲੀ, ਇੰਨੇ ਸਾਲ ਰਹੂਗੀ ਕਿਵੇਂ, ਕੁੜੀ ਇਕੱਲੀ ਰਹੂਗੀ, ਮੈਂ ਕਿਵੇਂ ਕੁੜੀ ਤੋਂ ਬਗੈਰ ਰਹੂੰਗੀ। ਫਿਰ ਵੀ ਮਾਂ ਨੂੰ ਹੁੰਦਾ ਹੈ ਨਾ, ਉਹ ਟੈਨਸ਼ਨ ਨਾਲ ਹੀ ਬਿਮਾਰ ਹੋਈ ਆ ਮੇਰੇ ਹਿਸਾਬ ਨਾਲ ਤਾਂ। ਸਾਰਿਆਂ ਨੇ ਇਨਫੈਕਸ਼ਨ ਕਹੀ ਹੈ, ਪਰ ਮੈਨੂੰ ਇਨਫੈਕਸ਼ਨ ਨਹੀਂ ਲੱਗੀ, ਮੈਨੂੰ ਸੀਗੀ ਵੀ ਇੱਕ ਮਾਂ ਦੀ ਟੈਨਸ਼ਨ ਆ ਉਹ। ਫਿਰ ਵੀ ਮਾਂ ਹੈ, ਹੈ ਨਾ। ਉਹਨੇ ਇੱਕ ਮਿੰਟ ਨਹੀਂ ਕਦੇ ਕੁੜੀ ਪਰੇ ਕਰੀ ਸੀ ਅੱਖਾਂ ਤੋਂ, ਨਾ ਉਹਨੇ ਕਦੇ ਮੁੰਡਾ ਪਰੇ ਕਰਿਆ। ਹੁਣ ਉਹਨੂੰ ਆਇਆ ਵੀ ਮੈਂ ਇੰਨਾ ਚਿਰ, ਇੰਨੇ ਸਾਲ ਕਿਵੇਂ ਕੱਢੂੰਗੀ ਕੁੜੀ ਬਗੈਰ, ਕੁੜੀ ਕੈਨੇਡਾ ਚੱਲੀ ਆ, ਉਹਨੂੰ ਹੌਂਕਾ ਜਿਹਾ ਨਹੀਂ ਜਿਵੇਂ ਹੋ ਜਾਂਦਾ ਆਏਂ ਆ ਉਹ, ਕਿਉਂਕਿ ਉਹਦਾ ਚਿਹਰਾ ਹੀ ਦੱਸ ਰਿਹਾ ਮੁਰਝਾਇਆ ਪਿਆ ਸੀ ਜਿਹੜੇ ਹਿਸਾਬ ਨਾਲ, ਉਹਨੂੰ ਟੈਨਸ਼ਨ ਹੋ ਰਹੀ ਸੀ ਕੁੜੀ ਦੀ। ਫਿਰ ਦਿਨ ਵੀ ਚਾਰ ਕੁ ਰਹਿ ਗਏ ਕੁੜੀ ਦੇ ਜਾਣ 'ਚ ਨਾ, ਫਿਰ ਮਾਂ ਆ, ਆਖਰ ਮਾਂ ਦਾ ਦਿਲ ਤਾਂ ਮਾਂ ਦਾ ਹੀ ਹੁੰਦਾ। ਇਹਦੇ ਕਰਕੇ ਉਹ ਟੈਨਸ਼ਨ ਲਈ ਹੋਈ ਆ ਮੇਰੇ ਹਿਸਾਬ ਨਾਲ ਉਹਨੇ। ਟੈਨਸ਼ਨ ਹੁੰਦੀ ਹੈ ਬੱਚੇ ਦੀ, ਕੋਈ ਵੀ ਮਾਂ ਹੈ, ਚਾਹੇ ਮੈਂ ਵੀ ਮਾਂ ਹੈ, ਮੈਂ ਸਮਝਦੀ ਹਾਂ ਮਾਂ ਦੀ ਟੈਨਸ਼ਨ।
ਹੋ ਗਿਆ।
ਹੋ ਗਿਆ, ਚਲੋ। ਮੇਰੀ ਕੁੜੀ ਕਹਿੰਦੀ ਮੇਰਾ ਖਾਣਾ ਦਾਣਾ ਹੋ ਗਿਆ। ਆਹ ਬਰਗਰ ਖਾਣ ਦੇ ਸਾਡੇ ਤਰੀਕੇ ਨੇ, ਵਧੀਆ ਵਧੀਆ ਚੀਜ਼ਾਂ ਖਾ ਲਓ ਤੇ ਬਾਕੀ ਛੱਡ ਦਿਓ।